ਬੱਚਾ ਹੋਣ ਤੋਂ ਬਾਅਦ ਹਸਪਤਾਲ ਦੇ ਬੈੱਡ ਤੇ ਹੀ ਚੱਕ ਤੇ ਫੱਟੇ। ਅਕਸਰ ਹੀ ਬੱਚਾ ਹੋਣ ਤੋਂ ਪਹਿਲਾਂ ਅਤੇ ਹੋਣ ਤੋਂ ਬਾਅਦ ਵਿੱਚ ਔਰਤਾਂ ਆਪਣੇ ਖਾਣ ਪੀਣ ਦਾ ਪਰਹੇਜ਼ ਰੱਖਦੀਆਂ ਨੇ, ਪਰ ਹੁਣ ਇਸ ਔਰਤ ਨੇ ਬੱਚਾ ਗੋਦੀ ਵਿੱਚ ਫੜ ਕੇ ਹੀ ਚੱਕ ਤੇ ਫੱਟੇ। ਦਰਅਸਲ ਇਸ ਔਰਤ ਦੇ ਬੱਚਾ ਹੋਣ ਵਾਲਾ ਸੀ ਅਤੇ ਇਸ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਜਿਸ ਦਿਨ ਇਸ ਨੂੰ ਦਾਖਲ ਕਰਵਾਇਆ ਗਿਆ, ਉਸੇ ਦਿਨ ਰਾਤ ਨੂੰ ਇਸ ਦੇ ਇੱਕ ਮੁੰਡੇ ਨੇ ਜਨਮ ਲਿਆ ਅਤੇ ਸਵੇਰੇ ਹੀ ਇਸ ਔਰਤ ਨੇ ਆਪਣੇ ਘਰ ਵਾਲੇ ਨੂੰ ਇੱਕ ਲੰਬੀ ਖਾਣ ਪੀਣ ਵਾਲੀ ਲਿਸਟ ਦਿੱਤੀ ਅਤੇ ਕਈ ਖਾਣ ਪੀਣ ਵਾਲੀਆਂ ਚੀਜ਼ਾਂ ਮੰਗਵਾਈਆਂ, ਜਿਨ੍ਹਾਂ ਵਿੱਚ ਕਈ ਤਰ੍ਹਾਂ ਦੇ ਮੋਮੋਜ਼, ਮੱਛੀ, ਪਕੌੜੇ ਅਤੇ ਹੋਰ ਵੀ ਕਈ ਤਰ੍ਹਾਂ ਦੀਆਂ ਚੀਜ਼ਾਂ ਸੀ। ਇਸ ਔਰਤ ਨੇ ਹਸਪਤਾਲ ਦੇ ਬੈੱਡ ਤੇ ਬੈਠ ਕੇ ਬੱਚੇ ਨੂੰ ਗੋਦੀ ਫੜ ਕੇ ਉੱਥੇ ਹੀ ਟੇਬਲ ਤਿਆਰ ਕਰਵਾ ਲਿਆ ਅਤੇ ਨਜ਼ਾਰੇ ਨਾਲ ਖਾਣ ਲੱਗੀ। ਅਕਸਰ ਹੀ ਜ਼ਿਆਦਾਤਰ ਔਰਤਾਂ ਬੱਚੇ ਦੇ ਜਨਮ ਤੋਂ ਬਾਅਦ ਖਾਣ ਪੀਣ ਦਾ ਧਿਆਨ ਰੱਖਦੀਆਂ ਨੇ ਤਾਂ ਕਿ ਬੱਚੇ ਨੂੰ ਦੁੱਧ ਚੁੰਘਾਉਣਾ ਹੁੰਦਾ ਏ, ਪਰ ਇਸ ਮਾਂ ਨੇ ਤਾਂ ਬੱਚੇ ਦੇ ਹੋਣ ਤੋਂ ਕੁਝ ਘੰਟੇ ਬਾਅਦ ਹੀ ਹਸਪਤਾਲ ਦੇ ਬੈੱਡ ਤੇ ਹੀ ਚੱਕ ਤੇ ਫੱਟੇ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਮੰਗਵਾ ਕੇ ਲੱਗੀ ਖਾਣ। ਸੋ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ, ਕਮੈਂਟਾਂ ਵਿੱਚ ਦੇ ਕੇ ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।